ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ ਅਤੇ ਇਸ ਦੇ ਤਹਿਤ ਪੰਜਾਬ ਦੇ ਵਿੱਚ ਕਈ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਹੈ। ਸਿਰਫ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ, ਸਗੋਂ ਉਹਨਾਂ ਦੇ ਘਰਾਂ ਤੇ ਪੀਲਾ ਪੰਜਾ ਵੀ ਚਲਾਇਆ ਜਾ ਰਿਹਾ ਹੈ। ਮਾਛੀਵਾੜਾ ਪੁਲਿਸ ਨੇ ਵੀ ਇੱਕ ਵਿਅਕਤੀ ਨੂੰ ਇੱਕੀ ਗ੍ਰਾਮ ਅਤੇ ਨੱਬੇ ਮਿਲੀਗ੍ਰਾਮ ਇੱਕੀ ਗ੍ਰਾਮ ਹੈਰੋਇਨ ਅਤੇ ਇਕਤਾਲੀ ਸੌ ਰੁਪਏ ਦੀ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਜਾਣਕਾਰੀ ਦਿੰਦੇ ਇਹ ਵੀ ਦੱਸਿਆ ਕਿ ਮੁਲਜ਼ਮ ਤੇ ਪਹਿਲੇ ਵੀ ਅੱਠ ਮੁਕੱਦਮੇ ਦਰਜ ਹਨ। ਪੁਲਿਸ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਅ, ਮੁਲਜ਼ਮ ਵੀਹ ਤੋਂ ਤੀਹ ਗ੍ਰਾਮ ਹੈਰੋਇਨ ਲਿਆ ਕੇ ਆਪਣੇ ਗਾਹਕਾਂ ਨੂੰ ਵੇਚ। ਉਹਨਾਂ ਇਹ ਵੀ ਦੱਸਿਆ ਕਿ ਮੁਲਜ਼ਮ ਦੇ ਨਾਲ ਹੋਰ ਵਿਅਕਤੀ ਵੀ ਇਸ ਧੰਦੇ ਦੇ ਵਿੱਚ ਜੁੜੇ ਹੋਏ ਹਨ, ਜਿਨ੍ਹਾਂ ਦੀ ਭਾਲ ਪੁਲਿਸ ਕਰ ਰਹੀ ਹੈ। ਇਸ ਮੌਕੇ ਤੇ ਡੀਐਸਪੀ ਸਮਰਾਲਾ ਦਾ ਕੀ ਕਹਿਣਾ ਸੀ, ਉਹ ਵੀ ਤੁਸੀਂ।
ਇੱਕ ਜਸਦੇਵ ਸਿੰਘ ਜੱਸਾ ਨਾਮ ਦਾ ਜਿਹੜਾ ਸਮਗਲਰ ਸੀ, ਵੱਡਾ ਮਗਰਮੱਛ ਸੀ, ਜਿਹਦੇ ਸੰਬੰਧੀ ਸਾਨੂੰ ਇਲਾਕੇ ਦੀ ਵਾਰ-ਵਾਰ ਇਨਫੋਰਮੇਸ਼ਨ ਆਉਂਦੀ ਸੀ। ਇਹਦੇ ਖਿਲਾਫ ਅੱਠ ਪਰਚੇ ਪਹਿਲਾਂ ਜਿਹੜੇ ਐਨਡੀਪੀਐਸ ਦੇ ਤੇ ਜਿਹੜੀ ਕੁੱਟਮਾਰ ਦਾ ਵੀ ਇੱਕ ਦਾ ਪਰਚਾ ਦਰਜ ਹੈ। ਇਹਦੇ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਇਹਨੂੰ ਬਹੁਤ ਹੀ ਜਿਹੜਾ ਸੀਰੀਅਸ ਲਿਆ ਗਿਆ ਸੀ। ਇੱਕ ਮਹੀਨੇ ਤੋਂ ਜਿਹੜੇ ਸਾਡੇ ਐਸਐਚਓ ਇੰਸਪੈਕਟਰ ਰਵਿੰਦਰ ਸਿੰਘ ਦੀ ਟੀਮ ਇਹਦੇ ਮਗਰ ਲੱਗੀ ਹੋਈ ਸੀ। ਜਿਹੜਾ ਪਰਸੋਂ ਨਾਕੇ ਜਿਹੜਾ ਰਾਉਂਡ ਅਪ ਕੀਤਾ, ਜਦੋਂ ਇਹਨੂੰ ਰਾਉਂਡ ਅਪ ਕੀਤਾ, ਇਹਦੇ ਕੋਲੋਂ ਇੱਕੀ ਪੁਆਇੰਟ ਨੱਬੇ ਮਿਲੀਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਹੈ। ਜਦੋਂ ਇਹਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ, ਰਾਉਂਡ ਅਪ ਕਰਨ ਦੀ, ਤੇ ਸਾਡੇ ਨਾਲ ਜਿਹੜੇ ਮੁਲਾਜ਼ਮਾਂ ਨਾਲ ਵੀ ਮੁਜ਼ਾਹਮਤ ਕੀਤੀ ਹੈ, ਜਿਹਦੇ ਸੰਬੰਧੀ ਇਹਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਚੌਦਾਂ ਅੱਠ ਪੱਚੀ ਨੂੰ ਇੱਕੀ ਸਤਾਈ ਏ ਐਨਡੀਪੀਐਸ ਇੱਕ ਸੌ ਬੱਤੀ ਦੋ ਸੌ ਇੱਕੀ ਜਿਹੜਾ ਵੀਐਨਐਸ ਦੀ ਸੈਕਸ਼ਨ ਦੇ ਤਹਿਤ ਜਿਹੜਾ ਅਹ, ਮੁਲਾਜ਼ਮ ਦੀ ਡਿਊਟੀ ਮੁਜ਼ਾਹਮਤ ਕਰਦਾ, ਇਹਨੂੰ ਬੁੱਕ ਕੀਤਾ ਹੈ। ਤੇ ਇਸ ਤੋਂ ਇਲਾਵਾ ਜਦੋਂ ਦਾ ਇਹ ਕੰਮ ਕਰ ਰਿਹਾ, ਇਹਦੀ ਅਸੀਂ ਪ੍ਰਾਪਰਟੀ ਦੀ ਜਿਹੜੀ ਜਾਂਚ ਕਰ ਰਹੇ ਹਾਂ ਵੀ ਇਹਨਾਂ ਨੇ ਕੀ ਕੀ ਪ੍ਰਾਪਰਟੀ ਬਣਾਈ ਆ। ਇੱਕ ਦੋ ਟਿਪਸ ਜਿਹੜੇ ਆ ਸਾਡੇ ਆਏ ਆ, ਕਿਉਂਕਿ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹਣਾ ਵੀ ਇਸ ਮੀਨਜ਼ ਰਾਹੀਂ ਜਿਹੜੀ ਨਾ ਪ੍ਰਾਪਰਟੀ ਬਣਾਈ ਹੋਊਗੀ, ਭਾਵੇਂ ਇਹਦੇ ਭਰਾ ਵਗੈਰਾ ਦਾ, ਇਹਦੀ ਘਰ ਵਾਲੀ ਦਾ ਜਿਹੜਾ ਹੱਥ ਹੋਊ, ਉਸ ਪ੍ਰਾਪਰਟੀ ਜਿਹੜਾ ਕੰਪੀਟੈਂਟ ਅਥਾਰਟੀ ਕੋਲ ਫੀਸ ਵੀ ਕਰਾਵਾਂਗੇ ਅਸੀਂ ਤੇ ਇਹਨੂੰ ਇਹ ਅਜਿਹਾ ਸਬਕ ਸਿਖਾਵਾਂਗੇ, ਮੁੜ ਕੇ ਇਹ ਇਹ ਕੰਮ ਵੱਲ ਮੂੰਹ ਨਾ ਕਰੇ ਨਸ਼ਾ ਵੇਚਣ ਵਾਲੇ ਪਾਸੇ, ਕਿਉਂਕਿ ਇਹਨਾਂ ਜਿਹੜਾ ਪਹਿਲਾਂ ਵੀ ਇਹਦੇ ਖਿਲਾਫ ਅੱਠ ਪਰਚੇ ਦਰਜ ਆ, ਤਕਰੀਬਨ ਇਹ ਦੋ ਹਜ਼ਾਰ ਪੰਦਰਾਂ ਤੋਂ ਇਸ ਕੰਮ 'ਚ ਪਿਆ ਹੈ।
ਇਹ ਕਿੱਥੋਂ ਲੈ ਕੇ ਆਉਂਦਾ ਸੀ ਨਸ਼ਾ, ਲੱਗਿਆ ਕੁਝ ਪਤਾ ਨਹੀਂ?
ਇਹ ਸਾਡੇ ਨਾਲ ਹੀ ਹੈ ਜਿਹੜਾ ਕੂੰਗਲਾ ਏਰੀਆ ਚੌਂਤੇ ਏਰੀਆ ਦੇ ਵਿੱਚੋਂ ਲੈ ਕੇ ਆਉਂਦਾ ਸੀ। ਅਸੀਂ ਉਹ ਬੰਦੇ ਵੀ ਜਿਹੜੇ ਨਾਮਜ਼ਦ ਕੀਤੇ ਆ, ਉਹ ਵੀ ਛੇਤੀ ਜਿਹੜੇ ਸਲਾਖਾਂ ਦੇ ਪਿੱਛੇ ਜਾਵਾਂਗੇ ਜਿਨ੍ਹਾਂ ਤੋਂ ਲੈ ਕੇ ਆਉਂਦਾ ਸੀ।
ਇਹ ਪੀਣ ਵਾਲੇ ਬੰਦੇ ਸਪਲਾਈ ਕਰਦਾ ਸੀ ਕਿ ਕੋਈ ਜਿੱਦਾਂ ਵੇਚਦਾ ਸੀ, ਕੋਈ ਮਾਸਟਰ ਲਾ ਕੇ ਵੇਚਦਾ ਸੀ ਤੇ ਬਾਹਰ ਵੀ ਵੇਚਦਾ ਸੀ?
ਇਹ ਇਹ ਮਛੂਆੜੇ ਦੇ ਤੇ ਨਾਲ ਦੇ ਏਰੀਆ, ਭਾਵੇਂ ਉਹ ਕੂੰਗਲਾ ਹੋਵੇ, ਦੋਨੇ ਏਰੀਆ ਦੇ ਵਿੱਚ ਵੇਚਦਾ ਸੀ। ਇਹ ਇਹਦੀ ਮੋਡਸ ਆਪਰੈਂਡੀ ਜਿਹੜੀ ਸੀ, ਕਦੇ ਵੀਹ ਗ੍ਰਾਮ ਲੈ ਆ, ਪੰਦਰਾਂ ਗ੍ਰਾਮ ਲੈ ਆ।
ਅੱਗੇ ਫਿਰ ਆਪਣੇ ਜਿਹੜੇ ਕਸਟਮਰ ਨੂੰ ਵੇਚਦਾ ਸੀ। ਅਸੀਂ ਜਿਹੜਾ ਬੈਕਵਰਡ ਲਿੰਕ ਨੂੰ ਵੀ ਜਿਹੜਾ ਉਹਦਾ ਰਾਉਂਡ ਅਪ ਕਰਕੇ ਅੰਦਰ ਹੀ ਭੇਜਾਂਗੇ ਉਹਨੂੰ। ਜਿਹੜਾ ਫਾਰਵਰਡ ਲਿੰਕ ਹੈ, ਜਿਹੜਾ ਕੋਈ ਇਹਦੇ ਅਸੀਂ ਲਿਸਟ ਬਣਾ ਰਹੇ ਹਾਂ, ਜਿਹੜੇ ਐਡਿਕਟਡ ਬੰਦੇ ਆਉਣਗੇ, ਛੋਟੇ ਜਿਹੜੇ ਕੰਜ਼ਿਊਮਰ ਟਾਈਪ ਦੇ, ਉਹਨਾਂ ਨੂੰ ਅਸੀਂ ਹਸਪੀਟਲ ਦਾਖਲ ਵੀ ਕਰਾਵਾਂਗੇ।
ਸਰ, ਇਹਦੇ ਖਿਲਾਫ ਪੰਜਾਬ ਤੋਂ ਇਲਾਵਾ ਹੋਰ ਸਟੇਟ ਦੇ ਵਿੱਚ ਵੀ ਮਾਮਲੇ ਦਰਜ?
ਦੇਖੋ, ਪੰਜਾਬ ਦੇ ਵਿੱਚ ਹੀ ਹੈ ਜ਼ਿਆਦਾ ਮੁਕੱਦਮੇ ਜਿਹੜੇ ਮਾਛੀਵਾੜਾ ਥਾਣੇ ਦੇ, ਮਾਛੀਵਾੜਾ ਸਾਹਿਬ ਥਾਣੇ ਦੇ ਦਰਜ ਆ।